ਅੱਜ ਜਿੱਤ ਪ੍ਰਾਪਤ ਕੀਤੀ ਹੈ।
ਇਹ ਅਕਾਲ ਪੁਰਖ ਵਾਹਿਗੁਰੂ ਦਾ ਲੱਖ ਲੱਖ ਸ਼ੁਕਰਾਨਾ, ਇੱਕ ਨਿਮਾਣੇ ਜਿਹੇ ਨੂੰ ਇੰਨਾ ਮਾਣ ਬਖਸ਼ਿਆ ਪ੍ਰਮਾਤਮਾ ਨੇ। ਰੇਰੂ ਸਾਹਿਬ ਵਾਲੇ ਪਾਤਸ਼ਾਹ ਦਾ ਧੰਨਵਾਦ। ਪ੍ਰਮਾਤਮਾ ਆਪ ਹੀ ਸਹਾਈ ਹੋ ਕੇ ਉਹਨਾਂ ਨੇ ਸਾਰੇ ਕਾਰਜ ਸੰਪੂਰਨ ਕਰਵਾਏ ਨੇ। ਮੇਰੇ ਭਰਾਵਾਂ ਦਾ, ਮੇਰੀਆਂ ਮਾਤਾਵਾਂ ਦਾ, ਭੈਣਾਂ ਦਾ, ਵਾਰਡ ਵਾਸੀਆਂ ਦਾ ਇੰਨਾ ਸਾਥ ਰਿਹਾ ਕਿ ਮੈਂ ਇਹਨਾਂ ਦਾ ਕਦੇ ਕਰਜ਼ਾ ਨਹੀਂ ਦੇ ਸਕਦਾ। ਮੈਂ ਹਮੇਸ਼ਾ ਰਿਣੀ ਰਹਾਂਗਾ, ਹਮੇਸ਼ਾ ਇਹਨਾਂ ਦੀ ਸੇਵਾ ਲਈ ਹਾਜ਼ਰ ਰਹਾਂਗਾ। ਬਹੁਤ ਬਹੁਤ ਧੰਨਵਾਦ। ਇੱਕ ਨਿਮਾਣੇ ਨੂੰ ਇੰਨਾ ਮਾਣ ਦਿੱਤਾ, ਮੈਂ ਇਸ ਕਾਬਲ ਨਹੀਂ ਸੀ ਜੇ ਮੇਰੇ ਭਰਾ, ਮੇਰੀਆਂ ਮਾਵਾਂ, ਭੈਣਾਂ, ਮੇਰੇ ਵਾਰਡ ਵਾਸੀ ਨੇ ਮੇਰਾ ਸਾਥ ਨਾ ਦਿੰਦੇ। ਲੀਡ 175 ਵੋਟਾਂ ਦੀ ਹੈ ਜੀ। ਮੇਰੀ 325 ਵੋਟਾਂ ਮਿਲੀਆਂ ਨੇ 600 ਦੇ ਵਿੱਚੋਂ ਤੇ ਬਾਕੀ ਮੇਰੇ ਤਿੰਨ ਵਿਰੋਧੀ ਉਮੀਦਵਾਰਾਂ ਨੂੰ 275 ਵੋਟਾਂ ਮਿਲੀਆਂ ਨੇ।
ਤੇ ਕੀ ਕਹਿਣਾ ਚਾਹੁੰਦੇ ਹੋ ਵਾਰਡ ਵਾਸੀਆਂ ਨੂੰ?
ਮੈਂ ਵਾਰਡ ਵਾਸੀਆਂ ਦੀ ਨਾਲ ਪਹਿਲਾਂ ਹੀ ਵਾਅਦਾ ਕੀਤਾ ਸੀ ਵੀ ਜੇ ਤੁਸੀਂ ਮੈਨੂੰ ਸੇਵਾ ਦਾ ਮੌਕਾ ਦਿੰਦੇ ਹੋ ਪ੍ਰਮਾਤਮਾ ਦੀ ਕਿਰਪਾ ਨਾਲ, ਤਾਂ ਜਿੰਨੇ ਵੀ ਵਾਰਡ ਦੇ ਰਹਿੰਦੇ ਕੰਮ ਨੇ, ਜੋ ਦੁੱਖ ਤਕਲੀਫਾਂ ਨੇ, ਉਹਨਾਂ ਨੂੰ ਮੈਨੂੰ ਦੁਬਾਰਾ ਕਹਿਣ ਦੀ ਲੋੜ ਨਹੀਂ ਪੈਣੀ। ਮੈਂ ਵਾਰਡ ਦੇ ਵਿੱਚ ਰਹਿੰਦਾ, ਆਪਣੀ ਕਲੋਨੀ ਦੇ ਵਾਸੀਆਂ ਦੇ ਵਿੱਚ ਰਹਿੰਦਾ, ਮੈਂ ਸਾਰੀਆਂ ਤਕਲੀਫਾਂ ਤੋਂ ਭਲੀ ਭਾਂਤ ਜਾਣੂ ਹਾਂ। ਜਿੰਨੇ ਵੀ ਮੇਰੇ ਕੰਮ ਰਹਿੰਦੇ ਨੇ, ਉਹ ਪਹਿਲ ਦੇ ਆਧਾਰ ਤੇ ਸਰਦਾਰ ਹਰਦੀਪ ਸਿੰਘ ਮੁੰਡੀਆਂ, ਸਾਡੇ ਮੰਤਰੀ ਸਾਹਿਬ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਸਾਰੇ ਵਿਕਾਸ ਦੇ ਕਾਰਜ ਕਰਾਂਗੇ। ਬਾਕੀ ਮੇਰੇ ਸਾਰੇ ਕਲੋਨੀ ਵਾਸੀਆਂ ਦਾ, ਮੇਰੇ ਵਾਰਡ ਵਾਸੀਆਂ ਦਾ, ਭਰਾਵਾਂ ਦਾ ਹਮੇਸ਼ਾ ਹੀ ਸਾਥ ਰਿਹਾ। ਅੱਗੇ ਵੀ ਅਸੀਂ ਸਾਰੇ ਰਲ ਮਿਲ ਕੇ ਕੰਮ ਕਰਦੇ ਰਹਾਂਗੇ। ਇਹ ਮੇਰੀ ਜਿੱਤ ਨਹੀਂ ਹੈ, ਸਾਡੇ ਸਾਰੇ ਵਾਰਡ ਦੀ, ਸਾਡੇ ਸਾਰੇ ਭਰਾਵਾਂ ਦੀ ਜਿੱਤ ਹੈ ਜੀ ਇਹ।
ਲੱਗਦਾ ਕਿ ਹੁਣ ਕੰਮ ਜਿਹੜੇ ਵਾਰਡ ਦੇ ਜੋ ਹੈਗੇ ਸੀਗੇ, ਸ਼ੁਰੂ ਹੋ ਜਾਣਗੇ ਜਲਦੀ?
ਕੰਮ ਮੰਤਰੀ ਸਾਹਿਬ ਨੇ ਵਾਅਦਾ ਕੀਤਾ ਸੀ ਵੀ ਜਾਬਤਾ ਕਰਕੇ ਕੰਮ ਰੁਕ ਗਏ ਸੀ, ਹੁਣ ਜਨਵਰੀ ਦੇ ਵਿੱਚ ਹੀ ਆਪਾਂ ਕੰਮ ਸਟਾਰਟ ਕਰ ਦਾਂਗੇ। ਜਿੰਨੇ ਵੀ ਕੰਮ ਰਹਿੰਦੇ ਕੰਮ ਨੇ ਸ਼ੁਰੂ ਕਰ ਦਾਂਗੇ। ਸਟੈਪ ਬਾਈ ਸਟੈਪ ਜਿੰਨੇ ਵੀ ਕੰਮ ਨੇ ਉਹ ਇੱਕ ਸਾਲ ਦੇ ਵਿੱਚ ਵਿੱਚ ਕੋਸ਼ਿਸ਼ ਕਰਾਂਗੇ। 2027 ਦੀਆਂ ਵੋਟਾਂ ਮੈਂ ਲੋਕਾਂ ਕੋਲ ਉਦੋਂ ਮੰਗਣ ਜਾਊਂਗਾ ਜਦੋਂ ਮੈਂ ਉਹਨਾਂ ਦੇ ਰਹਿੰਦੇ ਕੰਮ ਪੂਰੇ ਕਰ ਦੂੰਗਾ। ਜੇ ਮੈਂ ਕੰਮ ਨਾ ਕਰ ਸਕਿਆ ਤਾਂ ਮੈਂ 2027 'ਚ ਉਹਨਾਂ ਤੋਂ ਵੋਟਾਂ ਮੰਗਣ ਨਹੀਂ ਜਾਊਂਗਾ ਜੀ।